ਇਸ ਟਾਈਮ ਬਠਿੰਡਾ ਦੇ AIIMS ਦੇ ਬਾਹਰ ਮੌਜੂਦ ਹੈ, ਜਿੱਥੇ ਸਿਕਿਉਰਿਟੀ ਗਾਰਡਸ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ AIIMS ਬਠਿੰਡਾ ਦੇ ਗੇਟ ਦੇ ਕੋਲ ਦੀਆਂ ਦਿਖਾ ਰਿਹਾ ਹਾਂ, ਜਿੱਥੇ AIIMS ਦੇ ਗਾਰਡਸ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੀ ਕਾਰਨ ਹੈ ਇਸ ਪ੍ਰਦਰਸ਼ਨ ਦਾ? ਬਾਈ ਜੀ ਸਾਡੇ ਨਾਲ ਹੈ, ਗੱਲਬਾਤ ਕਰਦੇ। ਬਾਈ ਜੀ, ਪਹਿਲਾਂ ਤਾਂ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਹੈ ਜੀ।
ਹਰਪ੍ਰੀਤ ਜੀ, ਕਿਉਂ ਤੁਹਾਨੂੰ ਪ੍ਰਦਰਸ਼ਨ ਕਰਨਾ ਪਿਆ AIIMS ਬਠਿੰਡਾ ਦੇ ਬਾਹਰ? ਕੀ ਕਾਰਨ ਹੈ ਇਹਦਾ?
ਬਾਈ ਜੀ, ਪਹਿਲਾਂ ਤਾਂ ਅਸੀਂ Dainik Savera ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਸਾਰ ਲੈਣ ਆਏ ਹੋ। ਪਰ ਜਿਹੜਾ ਅੱਜ ਦਾ ਅਸੀਂ ਪ੍ਰਦਰਸ਼ਨ ਕਰ ਰਹੇ ਆ, ਅਸੀਂ ਨਾਈਟ ਡਿਊਟੀ ਕਰ ਰਹੇ ਸੀ ਰਾਤ, ਸਾਨੂੰ ਦਸ ਵੱਜ ਕੇ ਚਾਲੀ ਮਿੰਟ ਤੇ ਇੱਕ ਮੈਸੇਜ ਆਉਂਦਾ ਵੀ ਜਿਹੜੇ ਸੰਤਾਲੀ ਗਾਰਡ ਆ ਤੇ ਦਸ ਕੁੜੀਆਂ, ਉਹਨੂੰ ਇੱਥੋਂ ਕੱਢਤਾ ਵੀ ਉਹ ਸਵੇਰੇ ਡਿਊਟੀ ਤੇ ਨਹੀਂ ਆਉਣਗੇ। ਪਰ ਲੇਕਿਨ ਸਾਡੇ ਅੰਦਰ ਇੱਕ ਮਾਹੌਲ ਜਿਹਾ ਬਣ ਗਿਆ ਵੀ ਇਹ ਸਾਡੇ ਨਾਲ ਕੀ ਘਟਨਾ ਵਾਪਰ ਗਈ। ਸਾਡੇ ਇਹਦੇ ਜਿਹੜੇ ਹੋਰ ਗਾਰਡ ਨੇ, ਸੱਠ ਬੰਦਿਆਂ ਦੀ ਲਿਸਟ ਹੋਰ ਤਿਆਰ ਹੋ ਰਹੀ ਆ। ਉਹ ਕਹਿੰਦੇ ਵੀ ਅਸੀਂ ਢਾਈ ਸੌ ਬੰਦਾ ਪੂਰਾ ਕਰਨਾ, ਅਸੀਂ ਪੁਰਾਣਾ ਬੰਦਾ ਕੋਈ ਨਹੀਂ ਰੱਖਣਾ। ਇਹ ਜਿਹੜਾ ਟੈਂਡਰ ਹੋਇਆ, ਇਹ ਮੁਲੀ ਮਿਲੀ ਭੁਗਤ ਦੇ ਨਾਲ ਹੋਇਆ। ਇੱਕ ਸਾਡੇ ਕੋਲੇ ਜਿਹੜਾ ਗਾਰਡ ਸੀ ਵਿਚਾਰਾ ਭਰਤੀ ਹੋਣ ਵਾਸਤੇ ਆ ਸੀ, ਉਹ ਤੋਂ ਸੱਠ ਹਜ਼ਾਰ ਰੁਪਇਆ ਮੰਗਿਆ ਇਹਨਾਂ ਨੇ ਗਾਰਡ ਰੱਖਣ ਵਾਸਤੇ। ਇਹ ਪੂਰੀ ਕਰਪਸ਼ਨ ਦੇ ਨਾਲ ਟੈਂਡਰ ਹੋਇਆ। ਜਿਹੜੀਆਂ ਸਾਡੀਆਂ ਅੱਜ ਕੁੜੀਆਂ ਨੇ, ਸਾਡੇ ਤੇ ਨੌਜਵਾਨ ਮੁੰਡਿਆਂ ਵਿਚਾਰੇ ਜਿਹੜੇ ਮੈਰਿਡ ਨੇ ਵਿਚਾਰੇ, ਉਹ ਇੱਥੇ ਕਿਰਾਏ ਤੇ ਮਕਾਨ ਲੈ ਕੇ ਰਹਿ ਰਹੇ। ਅੱਜ ਖਰਚੇ ਤੁਸੀਂ ਦੇਖ ਲਓ, ਕਿੰਨੇ ਨੌਜਵਾਨ ਬੇਰੁਜ਼ਗਾਰ ਆ, ਰੁਜ਼ਗਾਰ ਪਹਿਲੇ ਨਹੀਂ ਮਿਲਦਾ, ਪਰ ਇਹਨਾਂ ਨੇ ਅੱਜ ਸਾਡਾ ਰੁਜ਼ਗਾਰ ਵੀ ਖੋਲਿਆ, ਸਾਡੇ ਢਿੱਡ ਤੇ ਲੱਤ ਮਾਰੀ ਆ। ਅੱਜ ਤੁਸੀਂ ਦੇਖ ਰਹੇ ਹੋ ਜਿਹੜਾ ਪ੍ਰਦਰਸ਼ਨ ਦੇ ਵਿੱਚ ਸਾਡੇ ਕਿੰਨਾ ਗੁੱਸਾ ਭਰਿਆ ਹੋਇਆ, ਸਾਡੇ ਤੇ ਕੀ ਬੀਤ ਰਹੀ ਆ। ਇੱਕ ਸਾਡੇ ਲੇਡੀਜ਼ ਕੁੜੀ ਆ, ਉਹਦੇ ਮਤਲਬ ਕਿ ਭਰਾ ਵੀ ਨਹੀਂ ਹੈਗਾ, ਉਹਦੇ ਬ੍ਰਦਰ ਵੀ ਨਹੀਂ ਹੈਗਾ, ਕਮਾਉਣ ਵਾਲਾ ਕੋਈ ਵੀ ਨਹੀਂ। ਅਸੀਂ ਉਹਨੂੰ ਦਸ ਦਸ ਵੀਹ ਰੁਪਏ ਕਰਕੇ ਸਹਾਰਾ ਲਾਉਂਦੇ ਆ। ਅੱਜ ਉਹਦੇ ਵੀ ਪੇਟ ਤੇ ਲੱਤ ਮਾਰੀ। ਇਹ ਜਿਹੜੀ ਬਰਾੜ ਕੰਪਨੀ ਆਈ ਆ ਨਾ, ਇਹ ਕਹਿੰਦਾ ਵੀ ਅਸੀਂ ਵੀ ਮਤਲਬ ਕਿ ਰੱਬ ਨੂੰ ਮੰਨਣ ਵਾਲੇ ਆ। ਜੇ ਤੁਸੀਂ ਰੱਬ ਨੂੰ ਮੰਨਣ ਵਾਲੇ ਹੋ ਤਾਂ ਫਿਰ ਇੰਨੇ ਢਿੱਡ ਤੇ ਲੱਤ ਕਿਉਂ ਮਾਰੀ ਆ? ਕਿਉਂ ਰੁਜ਼ਗਾਰ ਖੋਇਆ? ਇੱਕ ਜਿਹੜਾ ਟੈਂਡਰ ਦਾ ਮਾਸਟਰਮਾਈਂਡ ਬੰਦਾ, ਜਿਹਨੂੰ ਅਸੀਂ ਇੱਥੇ ਬੱਲੂਆਣੇ ਦਾ ਉਹ ਜਗਸੀਰ ਸਿੰਘ, ਉਹ ਜਿਹੜਾ ਆਪਣੇ ਡਿਪਟੀ ਡਾਇਰੈਕਟਰ ਨੇ ਉਹਨਾਂ ਦੀ ਯੂਨਿਟ ਦੇ ਵਿੱਚ ਕੰਮ ਕਰਦਾ ਸੀ। ਉਹ ਪਤਾ ਨਹੀਂ ਉਹਨਾਂ ਦੀ ਗੱਦੀਆਂ ਸਾਫ਼ ਕਰਦਾ ਸੀ, ਪਤਾ ਨਹੀਂ ਕੀ ਕਰਦਾ ਸੀ। ਇੱਥੇ ਚਮਚਾਗਿਰੀ ਕਰਕੇ ਉਹਨੇ ਉਹਨੇ ਆਪਦੇ ਪੈਰ ਜਮਾ ਲਏ। ਸਾਡੇ ਤੋਂ ਵੀ ਚਮਚਾਗਿਰੀ ਕਰਾਉਣਾ ਚਾਹੁੰਦਾ ਸੀਗਾ ਉਹ। ਤੇ ਅੱਜ ਤੁਸੀਂ ਆ ਲਾ ਲਓ, ਉਹ ਪੂਰੇ AIIMS ਦਾ ਮਾਲਕ ਉਹ ਆ। ਡੀਡੀਏ ਡਿਪਟੀ ਡਾਇਰੈਕਟਰ ਨੂੰ ਨਹੀਂ ਮੰਨਿਆ ਜਾਂਦਾ। ਡਾਇਰੈਕਟਰ ਦਾ ਮੁਲਾ- ਜਿਹੜਾ ਹੋਇਆ ਸਾਰਾ ਪਦ ਆਪ ਨਹੀਂ ਬੈਠਿਆ।
ਅੱਛਾ, ਕਾਰਨ ਕੀ ਹੈ ਜਿਹੜਾ ਤੁਹਾਨੂੰ ਕੱਢਿਆ ਜਾ ਰਿਹਾ ਹੈ?
ਕਾਰਨ ਇਹ ਆ ਵੀ ਕੰਪਨੀ ਦਾ ਟੈਂਡਰ ਚੇਂਜ ਹੋਇਆ। ਜਿਹੜੇ ਸਾਡੇ ਪੁਰਾਣੇ ਬੰਦੇ ਆ, ਸੱਤ ਸਾਲ ਹੋ ਗਏ ਕਿਸੇ ਨੂੰ, ਛੇ ਸਾਲ ਹੋ ਗਏ ਕਿਸੇ ਨੂੰ, ਪੰਜ ਸਾਲ ਹੋ ਗਏ, ਉਹਨਾਂ ਨੂੰ ਕੱਢਣ ਦਾ ਕਾਰਨ ਇਹ ਆ ਵੀ ਉਹਨਾਂ ਤੋਂ ਅਸੀਂ ਪੈਸੇ ਨਹੀਂ ਮੰਗ ਸਕਦੇ। ਜਿਹੜੇ ਪੁਰਾਣੇ ਬੰਦੇ ਉਹ ਪੈਸੇ ਨਹੀਂ ਦੇਣਗੇ, ਨਵੇਂ ਬੰਦੇ ਭਰਤੀ ਕਰਨਗੇ, ਉਹਨਾਂ ਨੂੰ ਨਹੀਂ ਪਤਾ। ਉਹਨਾਂ ਤੋਂ ਸੱਠ ਹਜ਼ਾਰ ਰੁਪਏ ਵਸੂਲਿਆ ਜਾ ਰਿਹਾ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਜੌਬ ਕਰ ਰਹੇ ਹੋ AIIMS ਬਠਿੰਡਾ 'ਚ?
ਸਰ, ਸਾਨੂੰ ਸਾਢੇ ਤਿੰਨ ਸਾਲ ਹੋ ਗਏ। ਕੋਈ ਪੰਜ ਸਾਲ ਤੋਂ ਕਰ ਰਿਹਾ, ਕੋਈ ਸੱਤ ਸਾਲ ਤੋਂ, ਕੋਈ ਦਸ ਸਾਲ ਤੋਂ ਵੀ ਕਰ ਰਿਹਾ। ਜਦੋਂ ਦਾ ਐਵੇਂ ਤੇ ਬਣਿਆ, ਇੱਥੇ ਸਾਡੇ ਜਿਹੜੇ ਨੌਜਵਾਨ ਕੁੜੀਆਂ ਮੁੰਡੇ ਆ, ਜੇ ਕਿਸੇ ਮਰੀਜ਼ ਨੂੰ ਬਲੱਡ ਦੀ ਲੋੜ ਪੈਂਦੀ ਆ, ਬਲੱਡ ਵੀ ਦਿੰਦਾ। ਕਰੋਨਾ ਕਾਲ 'ਚ ਵੀ ਕੰਮ ਕੀਤਾ। ਸਾਡੀਆਂ ਚਾਰ ਕੰਪਨੀਆਂ ਦਾ ਟੈਂਡਰ ਚੇਂਜ ਹੋ ਗਏ, ਪਰ ਪਹਿਲੀ ਵਾਰ ਸੁਣਿਆ ਵੀ ਬਰਾੜ ਕੰਪਨੀ ਨੇ ਬੰਦੇ ਕੱਢਤੇ। ਤਿੰਨ ਕੰਪਨੀਆਂ 'ਚ ਕੋਈ ਬੰਦਾ ਨਹੀਂ ਕਦੇ ਨਿਕਲਿਆ ਸੀਗਾ।
ਅੱਜ ਤੁਸੀਂ ਆਹ ਦੇਖ ਲਓ, ਸਾਡੇ ਘਰਾਂ ਦੇ ਚੁੱਲ੍ਹੇ ਬੰਦ ਕਰਤੇ। ਇਹ ਸੌਖੀ ਰੋਟੀ ਖਾਣ ਨੂੰ ਆ, ਏਸੀਆਂ ਦੇ ਵਿੱਚ ਬੈਠੇ ਆ। ਬਰਾੜ ਕੰਪਨੀ ਦਾ ਜਿਹੜਾ ਓਨਰ ਸੀ, ਸਾਡੇ ਕੋਲੇ ਆ ਕੇ ਸਾਨੂੰ ਮਿੱਠੀ ਗੋਲੀ ਦਿੰਦਾ ਸੀ, ਲੋਲੀਪੌਪ ਦਿੰਦਾ ਸੀ, ਉਹ ਅਸੀਂ ਨਹੀਂ ਲਿਆ। ਅਸੀਂ ਕਿਹਾ ਸਾਡੇ ਨਾਲ ਡਿਪਟੀ ਡਾਇਰੈਕਟਰ ਗੱਲ ਕਰੇ ਜਾਂ ਡਾਇਰੈਕਟਰ ਕਰੇ। ਜਿਹੜੇ ਸਾਡੇ ਡਾਕਟਰ ਨੇ, ਸਾਡੇ ਓਆਈਸੀ ਮਾੜੇ ਆ, ਸਿਕਿਉਰਿਟੀ ਦਾ ਇੰਚਾਰਜ ਆ ਜਿਹੜਾ, ਸਿਕਿਉਰਿਟੀ ਦਾ ਹੀ ਹੋਣਾ ਚਾਹੀਦਾ, ਤੇ ਡਾਕਟਰਾਂ ਨੂੰ ਸਾਡੇ ਸਿਰ ਤੇ ਬਿਠਾਏ ਹੋਏ ਆ। ਅੱਜ ਉਹ ਸਾਡੇ ਵਿੱਚ ਵੀ ਨਹੀਂ ਆਏ।
AIIMS ਦੇ ਜਿਹੜੇ ਅਧਿਕਾਰੀ ਆ, ਉਹ ਤੁਹਾਨੂੰ ਕੋਈ ਮਿਲਣ ਆਇਆ? ਤੁਹਾਡੇ ਨਾਲ ਗੱਲਬਾਤ ਹੋਈ ਹੈ ਕੋਈ?
ਅਸੀਂ ਤਾਂ ਰਾਤ ਦੀ ਡਿਊਟੀ ਕੀਤੀ ਆ, ਭੁੱਖੇ ਤਾਂ ਬੈਠੇ ਆ, ਕੋਈ ਸਾਡੀ ਸਾਰ ਨਹੀਂ ਲਈ। ਪਰ ਲੇਕਿਨ ਇਹ ਆ, ਜਦੋਂ ਗਾਰਡ ਦੀ ਪਹਿਲਾਂ ਸਾਡੀ ਇੰਟਰਵਿਊ ਹੋ ਗਈ, ਪੁਲਿਸ ਵੈਰੀਫਿਕੇਸ਼ਨ ਹੋ ਗਈ, ਡੋਪ ਟੈਸਟ ਹੋ ਗਿਆ, ਦੁਬਾਰੇ ਵੀ ਦੇਤਾ ਅਸੀਂ। ਡਾਕੂਮੈਂਟ ਸਾਡੇ ਵੈਰੀਫਾਈ ਨਹੀਂ ਕੀਤੇ, ਚੱਕ ਕੇ ਸਾਈਡ ਤੇ ਰੱਖ ਲਏ ਇਹਨਾਂ ਦੇ। ਰਾ- ਸਾਡੇ ਦੋ ਵਜੇ, ਅਹ ਤੀਹ ਤਰੀਕ ਨੂੰ ਦੋ ਵਜੇ ਤੇ ਜਿਹੜਾ ਬਾਗ ਬਣਿਆ ਪਿੱਛੇ ਆਪਣੇ ਰੋਡ ਦੇ ਉੱਪਰ ਮੋੜ ਤੇ, ਇਹਨਾਂ ਦੇ ਡੇਢ ਸੌ ਬੰਦਾ ਖੜਿਆ ਸੀ, ਵਰਦੀ ਪਵਾ ਕੇ ਪਿੱਛੋਂ ਹੀ ਲੈ ਕੇ ਆਏ ਨੇ। ਸਾਨੂੰ ਤਾਂ ਪਤਾ ਵੀ ਨਹੀਂ ਸੀਗਾ।
ਅੱਛਾ, ਕਾਰਨ ਕੀ ਹੋਇਆ ਬਾਈ ਜੀ ਜੋ ਤੁਹਾਨੂੰ ਕੱਢਿਆ ਜਾ ਰਿਹਾ ਹੈ?
ਸਰ ਜੀ, ਮੈਂ ਲਖਵੀਰ ਸਿੰਘ, ਸਿਕਿਉਰਿਟੀ ਸੁਪਰਵਾਈਜ਼ਰ, ਦੋ ਹਜ਼ਾਰ ਉੱਨੀ ਤੋਂ ਸੇਵਾਵਾਂ ਨਿਭਾ ਰਿਹਾ। ਦੋ ਹਜ਼ਾਰ ਉੱਨੀ ਤੋਂ ਮੈਂ ਸਿਕਿਉਰਿਟੀ ਇੰਚਾਰਜ ਰਿਹਾ। ਜਿੰਨਾ ਓਪੀਡੀ ਦਾ ਚਾਰਜ ਹੋਇਆ, ਉਸ ਤੋਂ ਬਾਅਦ ਜਿੰਨਾ ਆਈਪੀਡੀ ਦਾ ਚਾਰਜ ਹੋਇਆ, ਸਭ ਸੂਈ ਤੋਂ ਲੈ ਕੇ ਵੱਡੀਆਂ ਵੱਡੀਆਂ ਮਸ਼ੀਨਾਂ ਮੇਰੀਆਂ ਦੇਖ ਰੇਖ ਵਿੱਚ ਆਈਆਂ। ਅੱਜ ਬੜਾ ਮੰਦਭਾਗਾ ਦਿਨ ਹੈ ਵੀ ਇੱਥੇ ਜੋ ਮੇਰੇ ਗਾਰਡ ਨੇ, ਪੁਰਾਣੇ ਗਾਰਡ ਨੇ, ਉਹਨਾਂ ਨੂੰ ਨੌਕਰੀ ਤੋਂ ਕੱਢਿਆ ਜਾ ਰਿਹਾ। ਨੌਕਰੀ ਲਈ ਇੱਕ ਇਹਨਾਂ ਨੇ ਬੰਦਾ ਕਰਤਾ, ਜਗਸੀਰ ਸਿੰਘ ਨਾਂ ਦਾ ਸੁਪਰਵਾਈਜ਼ਰ, ਜੋ ਉੱਚ ਪ੍ਰਬੰਧਕਾਂ ਨਾਲ ਮਿਲਿਆ ਹੋਇਆ ਆ। ਉਸ ਨੇ ਬੰਦੇ ਨੇ ਬਰਾ- ਪੁਰਾਣੇ ਬੰਦੇ ਦੇ ਲਿਸਟਾਂ ਬਣਾਈਆਂ ਤੇ ਪੰਜਾਹ ਬੰਦਿਆਂ ਦੀ ਲਿਸਟਾਂ ਬਣਾਤੀਆਂ। ਉਸ ਤੋਂ ਬਾਅਦ ਚਾਰ ਸੁਪਰਵਾਈਜ਼ਰ, ਨੈਕਸਟ ਸੌ ਬੰਦਿਆਂ ਦੀ ਲਿਸਟ ਹੋਰ ਬਣਾਈ ਜਾ ਰਹੀ ਆ। ਕਹਿੰਦੇ ਇੱਥੇ ਅਸੀਂ ਪੁਰਾਣੇ ਬੰਦੇ ਰਹਿਣ ਨਹੀਂ ਦੇਣੇ, ਜਿਨ੍ਹਾਂ ਦਾ ਰੋਜ਼ਗਾਰ ਬੜੀ ਮੁਸ਼ਕਲ ਨਾਲ ਚੱਲ ਰਿਹਾ ਸੀ। ਬੜੀ ਮ- ਉਹਨਾਂ ਦਾ ਪਰਿਵਾਰ ਵੀ ਆ, ਉਹਨਾਂ ਨੇ ਬੱਚਿਆਂ ਦੀਆਂ ਫੀਸਾਂ ਵੀ ਭਰਨੀਆਂ। ਸਰ, ਬੜੇ ਮੁਸ਼ਕਲ ਨਾਲ ਅਸੀਂ ਫਸ ਚੁੱਕੇ ਆ।
AIIMS ਦੇ ਅਧਿਕਾਰੀਆਂ ਦਾ ਕੀ ਰੋਲ ਹੈ ਇਸ 'ਚ?
ਸਰ, ਇਹ ਇਹ ਜੋ ਕੰਟਰੈਕਟ ਹੁੰਦਾ, ਅਸੀਂ ਕੰਟਰੈਕਟ ਬੇਸ ਤੇ ਆ, ਸਾਰੇ ਕੰਟਰੈਕਟ ਬੇਸ ਤੇ ਆ। ਜੋ ਸਾਡਾ ਕੰਟਰੈਕਟਰ ਹੈ ਮੇਨ, ਉਹ ਉੱਚ ਅਧਿਕਾਰੀਆਂ ਦੇ ਥੱਲੇ ਹੁੰਦਾ। ਕੰਟਰੈਕਟ ਦੇਣ ਵਾਲੇ ਉਹ ਹੁੰਦੇ ਆ। ਅਗਰ ਕੋਈ ਵੀ ਹਦਾਇਤਾਂ ਉਹ ਦੇਣ, ਉਹ ਲ- ਇਨ ਬਿਨ ਲਾਗੂ ਹੁੰਦੀਆਂ ਨੇ। ਅੱਜ ਇਹ ਬੜਾ ਮੰਦਭਾਗਾ ਦਿਨ ਹੋਇਆ ਵੀ ਇਹਨਾਂ ਦੀ ਲਿਸਟ ਬਣਾ ਕੇ ਪੈਸੇ ਲੈ ਕੇ ਨਵੇਂ ਬੰਦੇ ਰੱਖੇ ਜਾ ਰਹੇ ਹਨ ਤੇ ਬਰਾੜ ਕੰਪਨੀ ਜੋ ਨਵੀਂ ਆਈ ਹੈ, ਉਸਦਾ ਟੈਂਡਰ ਹੋਇਆ ਤੇ ਅੱਜ ਤੋਂ ਇੰਪਲੀਮੈਂਟ ਹੈ। ਉਹ ਕਹਿ ਰਹੇ ਆ ਅਸੀਂ ਪੰਜਾਹ ਲੱਖ ਰੁਪਇਆ ਦੇ ਕੇ ਟੈਂਡਰ ਲਿਆ, ਪੰਜਾਹ ਲੱਖ ਰੁਪਇਆ ਦਿੱਤਾ ਹੈ ਤੇ ਇਹਨਾਂ ਨੂੰ ਹਟਾ ਕੇ ਨਵੇਂ ਬੰਦੇ ਤੋਂ ਵਸੂਲਿਆ ਜਾ ਰਿਹਾ ਜੀ।
ਅੱਛਾ, AIIMS ਦੇ ਕੋਈ ਅਧਿਕਾਰੀ ਤੁਹਾਨੂੰ ਮਿਲਣ ਆਏ? AIIMS ਬਠਿੰਡਾ ਦਾ ਕੀ ਰੋਲ ਮੰਨਦੇ ਹੋ ਤੁਸੀਂ ਇਸ 'ਚ?
ਸਰ, AIIMS ਹਸਪਤਾਲ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਸਾਰਾ ਹਸਪੀਟਲ ਏਮ ਮੈਨੇਜਮੈਂਟ ਚਲਾ ਰਹੀ ਹੈ। ਜੋ ਵੀ ਕੰਟਰੈਕਟ ਹੁੰਦਾ, ਟੈਂਡਰ ਹੁੰਦਾ, AIIMS ਹਸਪੀਟਲ ਵਾਲੇ ਉੱਚ ਅਧਿਕਾਰੀ ਦਿੰਦੇ ਹਨ। ਜੇ AIIMS ਵਾਲੇ ਸਾਡੇ ਨਾਲ ਥੋੜੇ ਜਿਹਾ ਦੇਖਦੇ ਵੀ ਇੰਨੇ ਸਾਲ ਤੋਂ ਇਹ ਕੰਮ ਕਰਾ ਰਹੇ, ਤੇ ਕੰਟਰੈਕਟਰ ਨੂੰ ਕਹਿ ਵੀ ਸਕਦੇ ਸੀਗੇ ਵੀ ਇਹਨਾਂ ਦੀਆਂ ਨੌਕਰੀਆਂ ਨਾ ਕੱਢਿਆ ਜਾਣ ਤੇ ਇਹਨਾਂ ਨੂੰ ਬਹਾਲ ਕੀਤਾ ਜਾਵੇ।
ਜੀ, ਇਹ ਪ੍ਰਦਰਸ਼ਨ ਹੁਣ ਕਿੰਨੇ ਟਾਈਮ ਤੱਕ ਚੱਲਣ ਵਾਲਾ ਹੈ?
ਸਰ, ਇਹ ਲਗਾਤਾਰ ਪ੍ਰਦਰਸ਼ਨ ਚੱਲੇਗਾ ਜਦੋਂ ਤੱਕ ਆਪਣੇ ਸਿਕਿਉਰਿਟੀ ਗਾਰਡਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਸਰ ਜੀ।
ਬਿਲਕੁਲ ਜੀ ਬਿਲਕੁਲ, ਏਸੀ Security Guard ਜਿਨ੍ਹਾਂ ਵੱਲੋਂ ਇਹ ਕਿਹਾ ਜਾ ਰਿਹਾ ਜਿੰਨੇ ਤੱਕ AIIMS ਪ੍ਰਸ਼ਾਸਨ ਸਿਕਿਉਰਿਟੀ ਗਾਰਡਾਂ ਦੀਆਂ ਮੰਗਾਂ ਵੱਲ ਪ੍ਰੋਪਰ ਧਿਆਨ ਨਹੀਂ ਦਿੰਦਾ ਅਤੇ ਇਹਨਾਂ ਦੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹਨੇ ਤੱਕ ਸਿਕਿਉਰਿਟੀ ਗਾਰਡਾਂ ਵੱਲੋਂ ਜਿਹੜਾ ਪ੍ਰਦਰਸ਼ਨ ਜਾਰੀ ਰਹੇਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ। ਇਸ ਟਾਈਮ ਬਠਿੰਡਾ ਦੇ AIIMS ਦੇ ਬਾਹਰ ਮੌਜੂਦ ਹੈ, ਜਿੱਥੇ ਸਿਕਿਉਰਿਟੀ ਗਾਰਡਸ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ AIIMS ਬਠਿੰਡਾ ਦੇ ਗੇਟ ਦੇ ਕੋਲ ਦੀਆਂ ਦਿਖਾ ਰਿਹਾ, ਜਿੱਥੇ AIIMS ਦੇ ਗਾਰਡਸ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੀ ਕਾਰਨ ਹੈ ਇਸ ਪ੍ਰਦਰਸ਼ਨ ਦਾ? ਬਾਈ ਜੀ ਸਾਡੇ ਨਾਲ ਹੈ, ਗੱਲਬਾਤ ਕਰਦੇ। ਬਾਈ ਜੀ, ਪਹਿਲਾਂ ਤਾਂ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਹੈ ਜੀ।
ਹਰਪ੍ਰੀਤ ਜੀ, ਕਿਉਂ ਤੁਹਾਨੂੰ ਪ੍ਰਦਰਸ਼ਨ ਕਰਨਾ ਪਿਆ AIIMS ਬਠਿੰਡਾ ਦੇ ਬਾਹਰ, ਕੀ ਕਾਰਨ ਹੈ ਇਹਦਾ?
ਬਾਈ ਜੀ, ਪਹਿਲਾਂ ਤਾਂ ਅਸੀਂ Dainik Savera ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਸਾਰ ਲੈਣ ਆਏ ਹੋ। ਪਰ ਜਿਹੜਾ ਅੱਜ ਦਾ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ, ਅਸੀਂ ਨਾਈਟ ਡਿਊਟੀ ਕਰ ਰਹੇ ਸੀ ਰਾਤ, ਸਾਨੂੰ ਦਸ ਵੱਜ ਕੇ ਚਾਲੀ ਮਿੰਟ ਤੇ ਇੱਕ ਮੈਸੇਜ ਆਉਂਦਾ ਵੀ ਜਿਹੜੇ ਸੰਤਾਲੀ ਗਾਰਡ ਆ ਤੇ ਦਸ ਕੁੜੀਆਂ, ਉਹਨੂੰ ਇੱਥੋਂ ਕੱਢਤਾ ਵੀ ਉਹ ਸਵੇਰੇ ਡਿਊਟੀ ਤੇ ਨਹੀਂ ਆਉਣਗੇ। ਪਰ ਲੇਕਿਨ ਸਾਡੇ ਅੰਦਰ ਇੱਕ ਮਾਹੌਲ ਜਿਹਾ ਬਣ ਗਿਆ ਵੀ ਇਹ ਸਾਡੇ ਨਾਲ ਕੀ ਘਟਨਾ ਵਾਪਰ ਗਈ। ਸਾਡੇ ਇਹਦੇ ਜਿਹੜੇ ਹੋਰ ਗਾਰਡ ਨੇ, ਸੱਠ ਬੰਦਿਆਂ ਦੀ ਲਿਸਟ ਹੋਰ ਤਿਆਰ ਹੋ ਰਹੀ ਆ। ਉਹ ਕਹਿੰਦੇ ਵੀ ਅਸੀਂ ਢਾਈ ਸੌ ਬੰਦਾ ਪੂਰਾ ਕਰਨਾ, ਅਸੀਂ ਪੁਰਾਣਾ ਬੰਦਾ ਕੋਈ ਨਹੀਂ ਰੱਖਣਾ। ਇਹ ਜਿਹੜਾ ਟੈਂਡਰ ਹੋਇਆ, ਇਹ ਮੁਲੀ ਮਿਲੀ ਭੁਗਤ ਦੇ ਨਾਲ ਹੋਇਆ। ਇੱਕ ਸਾਡੇ ਕੋਲੇ ਜਿਹੜਾ ਗਾਰਡ ਸੀ ਵਿਚਾਰਾ ਭਰਤੀ ਹੋਣ ਵਾਸਤੇ ਆ ਸੀ, ਉਹ ਤੋਂ ਸੱਠ ਹਜ਼ਾਰ ਰੁਪਇਆ ਮੰਗਿਆ ਇਹਨਾਂ ਨੇ ਗਾਰਡ ਰੱਖਣ ਵਾਸਤੇ। ਇਹ ਪੂਰੀ ਕਰਪਸ਼ਨ ਦੇ ਨਾਲ ਟੈਂਡਰ ਹੋਇਆ। ਜਿਹੜੀਆਂ ਸਾਡੀਆਂ ਅੱਜ ਕੁੜੀਆਂ ਨੇ, ਸਾਡੇ ਤੇ ਨੌਜਵਾਨ ਮੁੰਡਿਆਂ ਵਿਚਾਰੇ, ਜਿਹੜੇ ਮੈਰਿਡ ਨੇ ਵਿਚਾਰੇ, ਉਹ ਇੱਥੇ ਕਿਰਾਏ ਤੇ ਮਕਾਨ ਲੈ ਕੇ ਰਹਿ ਰਹੇ। ਅੱਜ ਖਰਚੇ ਤੁਸੀਂ ਦੇਖ ਲਓ ਕਿੰਨੇ ਨੌਜਵਾਨ ਬੇਰੁਜ਼ਗਾਰ ਆ, ਰੁਜ਼ਗਾਰ ਪਹਿਲੇ ਨਹੀਂ ਮਿਲਦਾ, ਪਰ ਇਹਨਾਂ ਨੇ ਅੱਜ ਸਾਡਾ ਰੁਜ਼ਗਾਰ ਵੀ ਖੋਲਿਆ, ਸਾਡੇ ਢਿੱਡ ਤੇ ਲੱਤ ਮਾਰੀ ਆ। ਅੱਜ ਤੁਸੀਂ ਦੇਖ ਰਹੇ ਹੋ ਜਿਹੜਾ ਪ੍ਰਦਰਸ਼ਨ ਦੇ ਵਿੱਚ ਸਾਡੇ ਕਿੰਨਾ ਗੁੱਸਾ ਭਰਿਆ ਹੋਇਆ, ਸਾਡੇ ਤੇ ਕੀ ਬੀਤ ਰਹੀ ਆ। ਇੱਕ ਸਾਡੇ ਲੇਡੀਜ਼ ਕੁੜੀ ਆ, ਉਹਦੇ ਮਤਲਬ ਕਿ ਭਰਾ ਵੀ ਨਹੀਂ ਹੈਗਾ, ਉਹਦੇ ਬ੍ਰਦਰ ਵੀ ਨਹੀਂ ਹੈਗਾ, ਕਮਾਉਣ ਵਾਲਾ ਕੋਈ ਵੀ ਨਹੀਂ। ਅਸੀਂ ਉਹਨੂੰ ਦਸ ਦਸ ਵੀਹ ਰੁਪਏ ਕਰਕੇ ਸਹਾਰਾ ਲਾਉਂਦੇ ਆ। ਅੱਜ ਉਹਦੇ ਵੀ ਪੇਟ ਤੇ ਲੱਤ ਮਾਰੀ। ਇਹ ਜਿਹੜੀ ਬਰਾੜ ਕੰਪਨੀ ਆਈ ਆ ਨਾ, ਇਹ ਕਹਿੰਦਾ ਵੀ ਅਸੀਂ ਵੀ ਮਤਲਬ ਕਿ ਰੱਬ ਨੂੰ ਮੰਨਣ ਵਾਲੇ ਆ। ਜੇ ਤੁਸੀਂ ਰੱਬ ਨੂੰ ਮੰਨਣ ਵਾਲੇ ਹੋ ਤਾਂ ਫਿਰ ਇੰਨੇ ਢਿੱਡ ਤੇ ਲੱਤ ਕਿਉਂ ਮਾਰੀ ਆ, ਕਿਉਂ ਰੁਜ਼ਗਾਰ ਖੋਇਆ? ਇੱਕ ਜਿਹੜਾ ਟੈਂਡਰ ਦਾ ਮਾਸਟਰਮਾਈਂਡ ਬੰਦਾ, ਜਿਹਨੂੰ ਅਸੀਂ ਇੱਥੇ ਬੱਲੂਆਣੇ ਦਾ ਉਹ ਜਗਸੀਰ ਸਿੰਘ, ਉਹ ਜਿਹੜਾ ਆਪਣੇ ਡਿਪਟੀ ਡਾਇਰੈਕਟਰ ਨੇ ਉਹਨਾਂ ਦੀ ਯੂਨਿਟ ਦੇ ਵਿੱਚ ਕੰਮ ਕਰਦਾ ਸੀ। ਉਹ ਪਤਾ ਨਹੀਂ ਉਹਨਾਂ ਦੀ ਗੱਦੀਆਂ ਸਾਫ਼ ਕਰਦਾ ਸੀ, ਪਤਾ ਨਹੀਂ ਕੀ ਕਰਦਾ ਸੀ। ਇੱਥੇ ਚਮਚਾਗਿਰੀ ਕਰਕੇ ਉਹਨੇ ਉਹਨੇ ਆਪਦੇ ਪੈਰ ਜਮਾ ਲਏ। ਸਾਡੇ ਤੋਂ ਵੀ ਚਮਚਾਗਿਰੀ ਕਰਾਉਣਾ ਚਾਹੁੰਦਾ ਸੀਗਾ ਉਹ। ਤੇ ਅੱਜ ਤੁਸੀਂ ਆ ਲਾ ਲਓ, ਉਹ ਪੂਰੇ AIIMS ਦਾ ਮਾਲਕ ਉਹ ਆ। ਡੀਡੀਏ ਡਿਪਟੀ ਡਾਇਰੈਕਟਰ ਨੂੰ ਨਹੀਂ ਮੰਨਿਆ ਜਾਂਦਾ। ਡਾਇਰੈਕਟਰ ਦਾ ਮੁਲਾ- ਜਿਹੜਾ ਹੋਇਆ ਸਾਰਾ ਪ- ਆਪ ਨਹੀਂ ਬੈਠਿਆ।
ਅੱਛਾ, ਕਾਰਨ ਕੀ ਹੈ ਜਿਹੜਾ ਤੁਹਾਨੂੰ ਕੱਢਿਆ ਜਾ ਰਿਹਾ ਹੈ?
ਕਾਰਨ ਇਹ ਆ ਵੀ ਕੰਪਨੀ ਦਾ ਟੈਂਡਰ ਚੇਂਜ ਹੋਇਆ। ਜਿਹੜੇ ਸਾਡੇ ਪੁਰਾਣੇ ਬੰਦੇ ਆ, ਸੱਤ ਸਾਲ ਹੋ ਗਏ ਕਿਸੇ ਨੂੰ, ਛੇ ਸਾਲ ਹੋ ਗਏ ਕਿਸੇ ਨੂੰ, ਪੰਜ ਸਾਲ ਹੋ ਗਏ, ਉਹਨਾਂ ਨੂੰ ਕੱਢਣ ਦਾ ਕਾਰਨ ਇਹ ਆ ਵੀ ਉਹਨਾਂ ਤੋਂ ਅਸੀਂ ਪੈਸੇ ਨਹੀਂ ਮੰਗ ਸਕਦੇ। ਜਿਹੜੇ ਪੁਰਾਣੇ ਬੰਦੇ ਉਹ ਪੈਸੇ ਨਹੀਂ ਦੇਣਗੇ, ਨਵੇਂ ਬੰਦੇ ਭਰਤੀ ਕਰਨਗੇ, ਉਹਨਾਂ ਨੂੰ ਨਹੀਂ ਪਤਾ, ਉਹਨਾਂ ਤੋਂ ਸੱਠ ਹਜ਼ਾਰ ਰੁਪਏ ਵਸੂਲਿਆ ਜਾ ਰਿਹਾ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਜੌਬ ਕਰ ਰਹੇ ਹੋ AIIMS ਬਠਿੰਡਾ 'ਚ?
ਸਰ, ਸਾਨੂੰ ਸਾਢੇ ਤਿੰਨ ਸਾਲ ਹੋ ਗਏ। ਕੋਈ ਪੰਜ ਸਾਲ ਤੋਂ ਕਰ ਰਿਹਾ, ਕੋਈ ਸੱਤ ਸਾਲ ਤੋਂ, ਕੋਈ ਦਸ ਸਾਲ ਤੋਂ ਵੀ ਕਰ ਰਿਹਾ। ਜਦੋਂ ਦਾ AIIMS ਬਣਿਆ, ਇੱਥੇ ਸਾਡੇ ਜਿਹੜੇ ਨੌਜਵਾਨ ਕੁੜੀਆਂ ਮੁੰਡੇ ਆ, ਜੇ ਕਿਸੇ ਮਰੀਜ਼ ਨੂੰ ਬਲੱਡ ਦੀ ਲੋੜ ਪੈਂਦੀ ਆ, ਬਲੱਡ ਵੀ ਦਿੰਦਾ। ਕਰੋਨਾ ਕਾਲ 'ਚ ਵੀ ਕੰਮ ਕੀਤਾ। ਸਾਡੀਆਂ ਚਾਰ ਕੰਪਨੀਆਂ ਦਾ ਟੈਂਡਰ ਚੇਂਜ ਹੋ ਗਏ, ਪਰ ਪਹਿਲੀ ਵਾਰ ਸੁਣਿਆ ਵੀ ਬਰਾੜ ਕੰਪਨੀ ਨੇ ਬੰਦੇ ਕੱਢਤੇ। ਤਿੰਨ ਕੰਪਨੀਆਂ 'ਚ ਕੋਈ ਬੰਦਾ ਨਹੀਂ ਕਦੇ ਨਿਕਲਿਆ ਸੀਗਾ।
ਅੱਜ ਤੁਸੀਂ ਆਹ ਦੇਖ ਲਓ, ਸਾਡੇ ਘਰਾਂ ਦੇ ਚੁੱਲ੍ਹੇ ਬੰਦ ਕਰਤੇ। ਇਹ ਸੌਖੀ ਰੋਟੀ ਖਾਣ ਨੂੰ ਆ, ਏਸੀਆਂ ਦੇ ਵਿੱਚ ਬੈਠੇ ਆ। ਬਰਾੜ ਕੰਪਨੀ ਦਾ ਜਿਹੜਾ ਓਨਰ ਸੀ, ਸਾਡੇ ਕੋਲੇ ਆ ਕੇ ਸਾਨੂੰ ਮਿੱਠੀ ਗੋਲੀ ਦਿੰਦਾ ਸੀ, ਲੋਲੀਪੌਪ ਦਿੰਦਾ ਸੀ, ਉਹ ਅਸੀਂ ਨਹੀਂ ਲਿਆ। ਅਸੀਂ ਕਿਹਾ ਸਾਡੇ ਨਾਲ ਡਿਪਟੀ ਡਾਇਰੈਕਟਰ ਗੱਲ ਕਰੇ ਜਾਂ ਡਾਇਰੈਕਟਰ ਕਰੇ। ਜਿਹੜੇ ਸਾਡੇ ਡਾਕਟਰ ਨੇ, ਸਾਡੇ ਓਆਈਸੀ ਮਾੜੇ ਆ, ਸਿਕਿਉਰਿਟੀ ਦਾ ਇੰਚਾਰਜ ਆ ਜਿਹੜਾ, ਸਿਕਿਉਰਿਟੀ ਦਾ ਹੀ ਹੋਣਾ ਚਾਹੀਦਾ, ਤੇ ਡਾਕਟਰਾਂ ਨੂੰ ਸਾਡੇ ਸਿਰ ਤੇ ਬਿਠਾਏ ਹੋਏ ਆ। ਅੱਜ ਉਹ ਸਾਡੇ ਵਿੱਚ ਵੀ ਨਹੀਂ ਆਏ।
ਤਾਂ AIIMS ਦੇ ਜਿਹੜੇ ਅਧਿਕਾਰੀ ਆ, ਉਹ ਤੁਹਾਨੂੰ ਕੋਈ ਮਿਲਣ ਆਏ? ਤੁਹਾਡੇ ਨਾਲ ਗੱਲਬਾਤ ਹੋਈ ਹੈ ਕੋਈ?
ਅਸੀਂ ਤਾਂ ਰਾਤ ਦੀ ਡਿਊਟੀ ਕੀਤੀ ਆ, ਭੁੱਖੇ ਤਾਂ ਬੈਠੇ ਆ, ਕੋਈ ਸਾਡੀ ਸਾਰ ਨਹੀਂ ਲਈ। ਪਰ ਲੇਕਿਨ ਇਹ ਆ, ਜਦੋਂ ਗਾਰਡ ਦੀ ਪਹਿਲਾਂ ਸਾਡੀ ਇੰਟਰਵਿਊ ਹੋ ਗਈ, ਪੁਲਿਸ ਵੈਰੀਫਿਕੇਸ਼ਨ ਹੋ ਗਈ, ਡੋਪ ਟੈਸਟ ਹੋ ਗਿਆ, ਦੁਬਾਰੇ ਵੀ ਦੇਤਾ ਅਸੀਂ। ਡਾਕੂਮੈਂਟ ਸਾਡੇ ਵੈਰੀਫਾਈ ਨਹੀਂ ਕੀਤੇ, ਚੱਕ ਕੇ ਸਾਈਡ ਤੇ ਰੱਖ ਲਏ ਇਹਨਾਂ ਦੇ। ਰਾ- ਸਾਡੇ ਦੋ ਵਜੇ, ਅਹ ਤੀਹ ਤਰੀਕ ਨੂੰ ਦੋ ਵਜੇ ਤੇ ਜਿਹੜਾ ਬਾਗ ਬਣਿਆ ਪਿੱਛੇ ਆਪਣੇ ਰੋਡ ਦੇ ਉੱਪਰ ਮੋੜ ਤੇ, ਇਹਨਾਂ ਦੇ ਡੇਢ ਸੌ ਬੰਦਾ ਖੜਿਆ ਸੀ, ਵਰਦੀ ਪਵਾ ਕੇ ਪਿੱਛੋਂ ਹੀ ਲੈ ਕੇ ਆਏ ਨੇ। ਸਾਨੂੰ ਤਾਂ ਪਤਾ ਵੀ ਨਹੀਂ ਸੀਗਾ।
ਅੱਛਾ, ਕਾਰਨ ਕੀ ਹੋਇਆ ਬਾਈ ਜੀ ਜੋ ਤੁਹਾਨੂੰ ਕੱਢਿਆ ਜਾ ਰਿਹਾ ਹੈ?
ਸਰ ਜੀ, ਮੈਂ ਲਖਵੀਰ ਸਿੰਘ, ਸਿਕਿਉਰਿਟੀ ਸੁਪਰਵਾਈਜ਼ਰ ਦੋ ਹਜ਼ਾਰ ਉੱਨੀ ਤੋਂ ਸੇਵਾਵਾਂ ਨਿਭਾ ਰਿਹਾ। ਦੋ ਹਜ਼ਾਰ ਉੱਨੀ ਤੋਂ ਮੈਂ ਸਿਕਿਉਰਿਟੀ ਇੰਚਾਰਜ ਰਿਹਾ। ਜਿੰਨਾ ਓਪੀਡੀ ਦਾ ਚਾਰਜ ਹੋਇਆ, ਉਸ ਤੋਂ ਬਾਅਦ ਜਿੰਨਾ ਆਈਪੀਡੀ ਦਾ ਚਾਰਜ ਹੋਇਆ, ਸਭ ਸੂਈ ਤੋਂ ਲੈ ਕੇ ਵੱਡੀਆਂ ਵੱਡੀਆਂ ਮਸ਼ੀਨਾਂ ਮੇਰੀਆਂ ਦੇਖ ਰੇਖ ਵਿੱਚ ਆਈਆਂ। ਅੱਜ ਬੜਾ ਮੰਦਭਾਗਾ ਦਿਨ ਹੈ ਵੀ ਇੱਥੇ ਜੋ ਮੇਰੇ ਗਾਰਡ ਨੇ, ਪੁਰਾਣੇ ਗਾਰਡ ਨੇ, ਉਹਨਾਂ ਨੂੰ ਨੌਕਰੀ ਤੋਂ ਕੱਢਿਆ ਜਾ ਰਿਹਾ। ਨੌਕਰੀ ਲਈ ਇੱਕ ਇਹਨਾਂ ਨੇ ਬੰਦਾ ਕਰਤਾ ਜਗਸੀਰ ਸਿੰਘ ਨਾਂ ਦਾ ਸੁਪਰਵਾਈਜ਼ਰ, ਜੋ ਉੱਚ ਪ੍ਰਬੰਧਕਾਂ ਨਾਲ ਮਿਲਿਆ ਹੋਇਆ ਹੈ। ਉਸ ਨੇ ਬੰਦੇ ਨੇ ਬਰਾ- ਪੁਰਾਣੇ ਬੰਦੇ ਦੇ ਲਿਸਟਾਂ ਬਣਾਈਆਂ ਤੇ ਪੰਜਾਹ ਬੰਦੇ ਦੀ ਲਿਸਟਾਂ ਬਣਾਤੀਆਂ। ਉਸ ਤੋਂ ਬਾਅਦ ਚਾਰ ਸੁਪਰਵਾਈਜ਼ਰ, ਨੈਕਸਟ ਸੌ ਬੰਦੇ ਦੀ ਲਿਸਟ ਹੋਰ ਬਣਾਈ ਜਾ ਰਹੀ ਆ। ਕਹਿੰਦੇ ਇੱਥੇ ਅਸੀਂ ਪੁਰਾਣੇ ਬੰਦੇ ਰਹਿਣ ਨਹੀਂ ਦੇਣੇ, ਜਿਨ੍ਹਾਂ ਦਾ ਰੋਜ਼ਗਾਰ ਬੜੀ ਮੁਸ਼ਕਲ ਨਾਲ ਚੱਲ ਰਿਹਾ ਸੀ। ਬੜੀ ਮ- ਉਹਨਾਂ ਦਾ ਪਰਿਵਾਰ ਵੀ ਹੈ, ਉਹਨਾਂ ਨੇ ਬੱਚਿਆਂ ਦੀਆਂ ਫੀਸਾਂ ਵੀ ਭਰਨੀਆਂ। ਸਰ, ਬੜੇ ਮੁਸ਼ਕਲ ਨਾਲ ਅਸੀਂ ਫਸ ਚੁੱਕੇ ਹਾਂ।
AIIMS ਦੇ ਅਧਿਕਾਰੀਆਂ ਦਾ ਕੀ ਰੋਲ ਹੈ ਇਸ 'ਚ?
ਸਰ, ਇਹ ਇਹ ਜੋ ਕੰਟਰੈਕਟ ਹੁੰਦਾ, ਅਸੀਂ ਕੰਟਰੈਕਟ ਬੇਸ ਤੇ ਆ, ਸਾਰੇ ਕੰਟਰੈਕਟ ਬੇਸ ਤੇ ਆ। ਜੋ ਸਾਡਾ ਕੰਟਰੈਕਟਰ ਹੈ ਮੇਨ, ਉਹ ਉੱਚ ਅਧਿਕਾਰੀਆਂ ਦੇ ਥੱਲੇ ਹੁੰਦਾ। ਕੰਟਰੈਕਟ ਦੇਣ ਵਾਲੇ ਉਹ ਹੁੰਦੇ ਆ। ਅਗਰ ਕੋਈ ਵੀ ਹਦਾਇਤਾਂ ਉਹ ਦੇਣ, ਉਹ ਲ- ਇਨ ਬਿਨ ਲਾਗੂ ਹੁੰਦੀਆਂ ਨੇ। ਅੱਜ ਇਹ ਬੜਾ ਮੰਦਭਾਗਾ ਦਿਨ ਹੋਇਆ ਵੀ ਇਹਨਾਂ ਦੀ ਲਿਸਟ ਬਣਾ ਕੇ ਪੈਸੇ ਲੈ ਕੇ ਨਵੇਂ ਬੰਦੇ ਰੱਖੇ ਜਾ ਰਹੇ ਹਨ ਤੇ ਬਰਾੜ ਕੰਪਨੀ ਜੋ ਨਵੀਂ ਆਈ ਹੈ, ਉਸਦਾ ਟੈਂਡਰ ਹੋਇਆ ਤੇ ਅੱਜ ਤੋਂ ਇੰਪਲੀਮੈਂਟ ਹੈ। ਉਹ ਕਹਿ ਰਹੇ ਆ ਅਸੀਂ ਪੰਜਾਹ ਲੱਖ ਰੁਪਇਆ ਦੇ ਕੇ ਟੈਂਡਰ ਲਿਆ, ਪੰਜਾਹ ਲੱਖ ਰੁਪਇਆ ਦਿੱਤਾ ਹੈ ਤੇ ਇਹਨਾਂ ਨੂੰ ਹਟਾ ਕੇ ਨਵੇਂ ਬੰਦੇ ਤੋਂ ਵਸੂਲਿਆ ਜਾ ਰਿਹਾ ਜੀ।
ਅੱਛਾ, AIIMS ਦੇ ਕੋਈ ਅਧਿਕਾਰੀ ਤੁਹਾਨੂੰ ਮਿਲਣ ਆਏ? AIIMS ਬਠਿੰਡਾ ਦਾ ਕੀ ਰੋਲ ਮੰਨਦੇ ਹੋ ਤੁਸੀਂ ਇਸ 'ਚ?
ਸਰ, AIIMS ਹਸਪਤਾਲ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਸਾਰਾ ਹਸਪੀਟਲ ਏਮ ਮੈਨੇਜਮੈਂਟ ਚਲਾ ਰਹੀ ਹੈ। ਜੋ ਵੀ ਕੰਟਰੈਕਟ ਹੁੰਦਾ, ਟੈਂਡਰ ਹੁੰਦਾ ਹੈ, AIIMS ਹਸਪੀਟਲ ਵਾਲੇ ਉੱਚ ਅਧਿਕਾਰੀ ਦਿੰਦੇ ਹਨ। ਜੇ AIIMS ਵਾਲੇ ਸਾਡੇ ਨਾਲ ਥੋੜੇ ਜਿਹਾ ਦੇਖਦੇ ਵੀ ਇੰਨੇ ਸਾਲ ਤੋਂ ਇਹ ਕੰਮ ਕਰਾ ਰਹੇ, ਤੇ ਕੰਟਰੈਕਟਰ ਨੂੰ ਕਹਿ ਵੀ ਸਕਦੇ ਸੀਗੇ ਵੀ ਇਹਨਾਂ ਦੀਆਂ ਨੌਕਰੀਆਂ ਨਾ ਕੱਢਿਆ ਜਾਣ ਤੇ ਇਹਨਾਂ ਨੂੰ ਬਹਾਲ ਕੀਤਾ ਜਾਵੇ।
ਜੀ, ਇਹ ਪ੍ਰਦਰਸ਼ਨ ਹੁਣ ਕਿੰਨੇ ਟਾਈਮ ਤੱਕ ਚੱਲਣ ਵਾਲਾ ਹੈ?
ਨੇ ਪੈਸੇ ਲਾਏ ਮੈਨੂੰ ਦਸ ਫੋਨ ਆ ਗਏ, ਮੈਂ ਨਾ ਕਦੇ ਨਹੀਂ ਮੈਂ ਮਾੜਾ ਦੇਖ ਲੈਂਦੇ ਵੀ ਕੀ ਕਰਦੇ ਆ।
ਸਰ, ਇਹ ਲਗਾਤਾਰ ਪ੍ਰਦਰਸ਼ਨ ਚੱਲੇਗਾ ਜਦੋਂ ਤੱਕ ਆਪਣੇ ਸਿਕਿਉਰਿਟੀ ਗਾਰਡਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਸਰ ਜੀ।
ਇਹਨਾਂ ਨੇ ਕੁੰਡੀ ਵੱਢੀ ਆ ਪਹਿਲਾਂ ਤਾਂ ਪੰਤਾਲੀ ਬੰਦੇ ਕੱਢਤੇ, ਆਦੇ ਬੁਰਕੀ ਭਰਨਗੇ।
ਬਿਲਕੁਲ ਜੀ ਬਿਲਕੁਲ, ਏਸੀ Security Guard ਜਿਨ੍ਹਾਂ ਵੱਲੋਂ ਇਹ ਕਿਹਾ ਜਾ ਰਿਹਾ ਜਿੰਨੇ ਤੱਕ AIIMS ਪ੍ਰਸ਼ਾਸਨ ਸਿਕਿਉਰਿਟੀ ਗਾਰਡਾਂ ਦੀਆਂ ਮੰਗਾਂ ਵੱਲ ਪ੍ਰੋਪਰ ਧਿਆਨ ਨਹੀਂ ਦਿੰਦਾ ਅਤੇ ਇਹਨਾਂ ਦੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹਨੇ ਤੱਕ ਸਿਕਿਉਰਿਟੀ ਗਾਰਡਾਂ ਵੱਲੋਂ ਜਿਹੜਾ ਪ੍ਰਦਰਸ਼ਨ ਜਾਰੀ ਰਹੇਗਾ।
ਜਦੋਂ ਸਾਨੂੰ ਇੰਨਾ ਪਤਾ ਲੱਗ ਗਿਆ, ਸਾਨੂੰ ਦੋ ਵਜੇ ਪਤਾ।
ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।